ਕੀ ਹੈ ਇਹ ਚ?
ਜਾ ਉਹ ਤੋਂ ਉਹ ਤੋਂ ਖਿਲਾ ਲਾ ਮੰਮਾ ਤੋਂ, ਜਾ ਭੱਜ, ਮੰਮੀ ਤੋਂ ਖਿਲਾ ਲਾ।
ਰੋਟੀ ਖਾਏਗਾ ਹੁਣ ਤੂੰ?
ਮੈਂ ਦੁਕਾਨ ਨਹੀਂ ਆਉਂਦੀ ਆ।
ਕੀ ਉੱਟ ਕਰੀ ਬਿਠਾਉਂਗਾ
ਲੈ ਮੈਂ ਖੋਲ।
ਖਿਲਾ ਲਾ ਹੁਣ।
ਉਹ ਉੱਥੇ ਖਿਲਾ ਲਿਆ।
ਆ ਤਾਂ ਗਿਆ।
ਹੈਂ, ਕੀ ਹੈ
ਲੈ।
ਨਿਮਰਤੇ?
ਸਾਰੀ ਹੋਈ ਆ ਗਿਆ।
ਇਹ ਤਾਂ ਕਮਲੀ ਹੋਈ ਪਈ ਵਿਚਾਰੀ।
ਆਰਾਮ ਇੱਧਰ।
ਜਾ ਭੱਜ।
ਚੱਲ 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 ਨਿਮਰਤੇ, ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ। ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਰੱਖ।
ਸਕੂਲ ਨਹੀਂ ਲੱਗਿਆ ਅੱਜ? ਹੈਂ?
ਜਾਊਂਗਾ। ਮੰਮਾ ਨੇ ਤਾਰ ਵੀ ਨਹੀਂ ਕਰਿਆ।
ਤਿਆਰ ਕੀ ਨਹੀਂ ਕੀਤਾ? ਹੈਂ, ਕੀ ਨਹੀਂ ਕੀਤਾ?
ਮੰਮਾ ਨੇ ਤਾਰ ਵੀ ਨਹੀਂ ਕੀਤਾ।
ਕੀ ਨਹੀਂ ਕੀਤਾ?
ਮੰਮਾ ਨੇ ਤਾਰ ਵੀ ਨਹੀਂ ਕੀਤਾ।
ਤਾਰ ਉਹ ਕੀ ਹੁੰਦਾ?
ਹਾਂ।
ਹੈਂ, ਇੱਕ ਉਹ ਹੁੰਦਾ।
ਲੈ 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 ਗੰਦਾ ਨਾ।
ਭੈਣ ਦਾ ਜੂਠੀਆਂ ਸਾਨੂੰ ਫੜਾ ਦੇਣਾ ਲਿਆ ਕੇ।
ਖਾ ਲਾ।
ਲੈ ਨਾ।
ਅੱਛਾ ਅੱਛਾ।
ਕਾਹਦੇ ਨਾਲ ਖਾਣਾ?
ਅਰੇ ਲਾ।
ਕਾਹਦੇ ਨਾਲ?
ਇਹਦੇ ਨਾਲ
ਡੱਗਰਾ ਨਹੀਂ ਸੀ।
ਕਾਹਦੇ ਨਾਲ ਖਾਣਾ?
ਖਾ ਲਾ।
ਕਾਹਦੇ ਨਾਲ ਖਾਣਾ? ਕਾਹਦੇ ਨਾਲ ਖਾਣਾ?
ਚਟਨੀ ਨਾਲ। ਉਹ ਡਿੱਗ ਪਈ।
ਨਾ ਮਾਰ ਇਹਦੇ, ਵੱਢੂ ਤੈਨੂੰ। ਉਹ ਦੰਦੀ ਵੱਢੂ,
ਮੈਂ ਕੁਛ ਨਹੀਂ ਕਹਿੰਦਾ ਇਹਨੂੰ ਭੈਣ ਉਹ ਤਾਂ।
ਵੱਢੂ ਦੰਦੀ ਤੈਨੂੰ।
ਬੜੀ ਗੱਲ।
ਹੋਰ
ਮੇਰਾ ਇਹ ਭਾਨਾ ਭਾਰੀ ਹੋਇਆ ਪਿਆ ਓਏ। ਸਿਵੇ ਤੋਂ ਲੈ ਓਏ।
ਕੁੱਤੇ ਨੇ ਖਾਏ ਖੜੇ।
ਕੀ ਖਾ
ਮਾਰ ਦੇ ਓਏ। ਮਾਰ ਦੇ।
ਉਹ ਦੇ ਚਿੱਚੜ ਕਿਹੜੇ ਕਿਹੜੇ
ਮਾਰ ਦੇ।
ਕਿਆ?
ਕੁੱਤੇ ਦੇ।
ਆਹ ਮਾਰ ਦੇ।
ਅਰੇ।
ਦੱਬ ਕੇ ਦੱਬ ਕੇ। ਟਰੈਕਟਰ ਲਿਆ, ਟਰੈਕਟਰ ਨਾਲ ਮਾਰ ਦੇ।
ਕੁੱਤੇ। ਛੋਕਰੀ ਨੂੰ, ਛੋਕਰੀ ਨੂੰ।
ਲਿਆ।
ਪੇਪਰ।